ਫਿਲੌਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗਣਤੰਤਰ ਦਿਵਸ ਦੇ ਮੌਕੇ ਤੇ ਫਿਲੌਰ ਨਗਰ ਕੌਂਸਲ ਨੂੰ ਮਿਲਿਆ ਵੱਡਾ ਤੋਹਫਾ। ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਪੰਦਰਾਂ ਲੱਖ ਸੱਤਰ ਹਜ਼ਾਰ ਰੁਪਏ ਦੀ ਲਾਗਤ ਨਾਲ ਤਿਆਰ ਕੀਤੀ ਗਈ ਲਿਫਟ ਮਸ਼ੀਨ ਨਗਰ ਕੌਂਸਲ ਨੂੰ ਭੇਟ ਕੀਤੀ ਗਈ। ਇਹ ਲਿਫਟ ਮਸ਼ੀਨ ਸਟਰੀਟ ਲਾਈਟਾਂ ਦੀ ਮੁਰੰਮਤ ਅਤੇ ਉਚਾਈ ਵਾਲੇ ਕੰਮਾਂ ਲਈ ਬੇਹੱਦ ਲਾਭਕਾਰੀ ਸਾਬਤ ਹੋਵੇਗੀ, ਜਿਸ ਨਾਲ ਕਰਮਚਾਰੀਆਂ ਦੀ ਸੁਰੱਖਿਆ ਵੀ ਯਕੀਨੀ ਬਣੇਗੀ। ਇਸ ਮੌਕੇ ਸਫਾਈ ਕਰਮਚਾਰੀਆਂ ਨੂੰ ਟਰੈਕਸੂਟ ਕਿੱਟਾਂ ਵੀ ਵੰਡੀਆਂ ਗਈਆਂ, ਜਦਕਿ ਐਮਸੀ ਸਾਹਿਬਾਨ ਅਤੇ ਡੀਐਸਪੀ ਫਿਲੌਰ ਭਾਰਤ ਮਸੀਹ ਵੀ ਮੌਜੂਦ ਰਹੇ। ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ, Doaba Public News.
ਸ਼ਹਿਰ ਫਿਲੌਰ ਦੇ ਵਿੱਚ ਅਸੀਂ ਨਗਰ ਕੌਂਸਲ ਅ, ਖੜੇ ਆ। ਅੱਜ ਇੱਥੇ ਇੱਕ ਛੱਬੀ ਜਨਵਰੀ ਗਣਤੰਤਰ ਦਿਵਸ ਤੇ ਜਿਹੜਾ ਹੈਗਾ ਬਹੁਤ ਹੀ ਵੱਡਾ ਜਿਹੜਾ ਹੈਗਾ ਇੱਕ ਹੋਰ ਤੋਹਫਾ, ਜਿਹੜਾ ਕਿ ਇਸ ਕਮੇਟੀ ਨੂੰ ਜਿਹੜੀ ਪੰਦਰਾਂ ਲੱਖ ਸੱਤਰ ਹਜ਼ਾਰ ਰੁਪਏ ਦੀ ਨਾ- ਲਾਗਤ ਦੇ ਨਾਲ ਸਕਾਈ ਲਿਫਟ ਜਿਹੜੀ ਮਸ਼ੀਨ ਆ, ਜਿਹਦੀ ਬਹੁਤ ਹੀ ਵੱਡੀ ਮੰਗ ਸੀ, ਵੱਡੀ ਲੋੜ ਸੀ, ਕਿਉਂਕਿ ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਔਰ ਵੱਡੀਆਂ ਵੱਡੀਆਂ ਜਿਹੜੀਆਂ ਲਾਈਟਾਂ ਉੱਚੀਆਂ ਨੇ, ਉਹਨਾਂ ਨੂੰ ਰਿਪੇਅਰ ਕਰਨ ਦੇ ਲਈ ਜਾਂ ਨਵੀਆਂ ਲਾਈਟਾਂ ਲਗਵਾਉਣ ਦੇ ਲਈ ਇਸ ਮਸ਼ੀਨ ਦੀ ਜਿਹੜੀ ਸੀ ਸਖਤ ਜ਼ਰੂਰਤ ਸੀ। ਉਹ ਮਸ਼ੀਨ ਅੱਜ ਜਿਹੜੀ ਹੈਗੀ ਆ ਤੁਹਾਡੀ ਰਹਿਨਮਾਈ, ਤੁਹਾਡੇ ਮਾਧਿਅਮ ਰਾਹੀਂ ਜਿਹੜੀ ਹੈਗੀ ਆ ਉਹ ਅੱਜ ਇੱਥੇ ਰਿਲੀਜ਼ ਕੀਤੀ ਹੈਗੀ ਆ। ਦੂਸਰੇ ਪੱਖ ਤੋਂ ਸਾਡੇ ਜਿਹੜੇ ਬਹੁਤ ਹੀ ਸਤਿਕਾਰ ਜਿਹੜੇ ਨਗਰ ਕੌਂਸਲ ਦਫ਼ਤਰ ਅ, ਫਿਲੌਰ ਦੇ ਵਿੱਚ ਜਿਹੜੇ ਸਾਡੇ ਭੈਣਾਂ ਭਰਾ ਨੇ, ਸਫਾਈ ਸੇਵਕ ਨੇ, ਉਹਨਾਂ ਨੂੰ ਅੱਜ ਗਣਤੰਤਰ ਦਿਵਸ ਤੇ ਜਿਹੜਾ ਹੈ ਟਰੈਕ ਸੂਟ ਵਗੈਰਾ ਜਿਹੜੀਆਂ ਉਹ ਕਿੱਟਾਂ ਜਿਹੜੀਆਂ ਹੈਗੀਆਂ ਉਹ ਮੁਹੱਈਆ ਕਰਵਾਈਆਂ ਗਈਆਂ ਆ। ਸੋ ਅੱਜ ਦੇ ਇਸ ਦਿਨ ਦੇ ਉੱਤੇ ਮੈਂ ਸਮੂਹ ਮਨੁੱਖਤਾ ਮਾਨਵਤਾ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਆ ਔਰ ਜਿਹੜਾ ਨਗਰ ਕੌਂਸਲ ਦਫ਼ਤਰ ਫਿਲੌਰ ਨੂੰ ਕਾਰ ਸਾਧਕ ਅਫਸਰ ਸਾਡੇ ਖੜੇ ਨੇ ਸੁਨੀਲ ਕੁਮਾਰ ਜੀ ਔਰ ਸਾਡੀ ਜਿਹੜੀ ਹੈ ਸਮੁੱਚੀ ਟੀਮ ਇੱਥੇ ਵੈਭਵ ਸ਼ਰਮਾ ਜੀ ਜਿਹੜੇ ਸਾਡੇ ਕਾਉਂਸਲਰ, ਸਾਡੇ ਪ੍ਰਧਾਨ ਜਿਹੜੇ ਆ ਚੁੰਬਰ ਸਾਹਿਬ, ਮਹਿੰਦਰ ਚੁੰਬਰ ਜੀ ਔਰ ਹੋਰ ਸਤਿਕਾਰ ਸਾਡੇ ਡਾਵਰ ਸਾਹਿਬ, ਰਣਜੀਤ ਹੋਣੀ, ਸਾਰੇ ਇੱਥੇ ਜਿਹੜੇ ਹੈਗੇ ਆ ਦਰਜਾ ਬਦਰਜਾ ਲੀਡਰ ਸਾਹਿਬਾਨ ਖੜੇ ਆ, ਸਾਰਿਆਂ ਨੂੰ ਮੈਂ ਜਿਹੜੀ ਹੈਗੀ ਆ ਉਹ ਵਧਾਈ ਦੇ ਰਿਹਾ। ਖਾਸ ਤੌਰ ਤੇ ਤੁਹਾਡੇ ਜਿਹੜਾ ਹੈਗਾ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਥੰਮ੍ਹ ਆ, ਲੋਕਤੰਤਰ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਣ ਵਾਲਾ ਮੀਡੀਆ ਆ, ਉਹਨਾਂ ਨੂੰ ਵੀ ਮੈਂ ਲੱਖ ਲੱਖ ਵਧਾਈ ਦਿੰਦਾ ਆ। ਔਰ ਆਪਾਂ ਆਓ ਰਲ ਕੇ ਜਿਹੜਾ ਹੈਗਾ ਆ ਇਸ ਜਿਹੜਾ ਹਲਕਾ ਵਿਧਾਨ ਸਭਾ ਫਿਲੌਰ ਦਾ ਨਗਰ ਕੌਂਸਲ ਦਫ਼ਤਰ ਫਿਲੌਰ ਆ ਔਰ ਸਾਰੇ ਸਮੁੱਚੇ ਸ਼ਹਿਰ ਫਿਲੌਰ ਦਾ ਜਿਹੜਾ ਹੈਗਾ ਵਿਕਾਸ ਕਰਨ ਦੇ ਵਿੱਚ ਬਹੁਤ ਹੀ ਆਪਾਂ ਵੱਡਾ ਯੋਗਦਾਨ ਪਾਈਏ।